ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਜੰਗ ਦੇ ਨਤੀਜੇ ਕਦੇ ਵੀ ਸੁਖਾਵੇਂ ਨਹੀਂ ਹੁੰਦੇ, ਇਹ ਤਾਂ ਸਾਰਿਆਂ ਨੂੰ ਪਤਾ ਹੀ ਹੈ, ਤੇ ਖਾਸ ਕਰ ਉਦੋਂ ਜਦੋਂ ਅਸੀਂ ਖੁਦ ਕਈ ਰਾਤਾਂ ਬਲੈਕਆਊਟ ਦੇ ਵਿੱਚੋਂ ਗੁਜ਼ਾਰ ਚੁੱਕੇ ਹਾਂ। ਪਰ ਫਿਰ ਵੀ ਹਜ਼ਾਰਾਂ ਕੋਹਾਂ ਦੂਰ ਲੜੀਆਂ ਜਾ ਰਹੀਆਂ ਜੰਗਾਂ ਦਾ ਸਾਡੇ ਤੇ ਕੀ ਅਸਰ ਹੋਵੇਗਾ, ਇਹ ਸਵਾਲ ਵੀ ਅਕਸਰ ਬਹੁਤ ਲੋਕ ਪੁੱਛਦੇ ਹਨ। ਰੂਸ ਅਤੇ ਯੂਕਰੇਨ ਵੀ ਤਾਂ 3 ਸਾਲਾਂ ਤੋਂ ਲੜ ਹੀ ਰਹੇ ਨੇ, ਈਰਾਨ ਤੇ ਇਜ਼ਰਾਈਲ ਵੀ ਲੜ ਲੈਣਗੇ, ਸਾਨੂੰ ਕੀ, ਸਾਡੇ ਤੇ ਕੀ ਅਸਰ ਹੈ? ਪਰ ਅਜਿਹਾ ਨਹੀਂ ਹੈ। ਵਪਾਰ ਅਤੇ ਪ੍ਰਵਾਸ ਨੇ ਦੁਨੀਆ ਇੰਨੀ ਛੋਟੀ ਕਰ ਦਿੱਤੀ ਹੈ ਕਿ ਹਰ ਛੋਟੀ ਵੱਡੀ ਘਟਨਾ ਦਾ ਅਸਰ ਦੁਨੀਆ ਦੇ ਹਰ ਕੋਨੇ ਦੇ ਵਿੱਚ ਦੇਖਣ ਨੂੰ ਮਿਲਦਾ ਹੈ। ਖਾੜੀ ਦੇ ਅਰਬ ਦੇਸ਼ਾਂ ਵਿੱਚ ਪਹਿਲਾਂ ਹੀ ਤਣਾਅ ਦਾ ਮਾਹੌਲ ਸੀ ਇਜ਼ਰਾਈਲ ਤੇ ਹਮਾਸ ਦੀ ਜੰਗ ਦੇ ਚੱਲਦਿਆਂ, ਪਰ ਹੁਣ ਈਰਾਨ ਦੇ ਉੱਪਰ ਕੀਤੇ ਵੱਡੇ ਹਮਲੇ ਨੇ ਉਸ ਖਿੱਤੇ ਦੇ ਲੋਕਾਂ ਦੇ ਨਾਲ-ਨਾਲ ਪੰਜਾਬ ਦੇ ਬਾਸਮਤੀ ਐਕਸਪੋਰਟਰਸ ਦੀਆਂ ਨੀਂਦਾਂ ਵੀ ਉਡਾ ਦਿੱਤੀਆਂ। ਆਮ ਤੌਰ ਤੇ ਖਾੜੀ ਦੇ ਅਰਬ ਦੇਸ਼ ਤੇ ਖਾਸ ਤੌਰ ਤੇ ਈਰਾਨ ਹੀ ਉਹ ਦੇਸ਼ ਹੈ ਜੋ ਭਾਰਤ ਦੇ ਸਭ ਤੋਂ ਜ਼ਿਆਦਾ ਬਾਸਮਤੀ ਚੌਲ ਖਰੀਦਦਾ ਹੈ। ਕੱਲ੍ਹ ਦੇ ਕਈ ਜਾਣਕਾਰ ਜਿਹੜੇ ਨੇ, ਉਹ ਇਸ ਲੜਾਈ ਦੇ ਨਾਲ ਤੇਲ ਦੀਆਂ ਕੀਮਤਾਂ ਦੇ ਵਿੱਚ ਵਾਧਾ ਹੋ ਗਿਆ ਹੈ, 13% ਵੱਧ ਗਿਆ ਹੈ ਜੀ, ਉਸ ਤੇ ਤਾਂ ਚਿੰਤਾ ਪ੍ਰਗਟਾ ਰਹੇ ਨੇ, ਉਸ ਬਾਰੇ ਚਰਚਾ ਕਰ ਰਹੇ ਨੇ, ਪਰ ਪੰਜਾਬ ਦੇ ਕਿਸਾਨਾਂ ਤੇ ਇਸ ਜੰਗ ਦਾ ਕੀ ਅਸਰ ਪਵੇਗਾ, ਖਾਸ ਕਰਕੇ ਉਦੋਂ ਜਦੋਂ ਕਿ ਝੋਨੇ ਦੀ ਬਿਜਾਈ ਦਾ ਕੰਮ ਜ਼ੋਰਾਂ ਤੇ ਚੱਲ ਰਿਹਾ ਹੈ। ਇਸ ਦੀ ਚਰਚਾ ਕੋਈ ਵੀ ਨਹੀਂ ਕਰ ਰਿਹਾ ਹੈ, ਇਸ ਦੀ ਗੱਲ ਤੱਕ ਵੀ ਕਿਤੇ ਵੀ ਛੇੜੀ ਨਹੀਂ ਜਾ ਰਹੀ ਹੈ, ਚਾਹੇ ਉਹ ਸੋਸ਼ਲ ਮੀਡੀਆ ਹੋਵੇ ਜਾਂ ਫਿਰ ਉਹ ਟੀਵੀ ਚੈਨਲ ਹੋਣ, ਕਿਤੇ ਵੀ ਚਰਚਾ ਦੇ ਵਿੱਚ ਇਸ ਵਿਸ਼ੇ ਦੇ ਉੱਪਰ ਕੋਈ ਗੱਲਬਾਤ ਜਿਹੜੀ ਹੈ ਨਹੀਂ ਕੀਤੀ ਜਾ ਰਹੀ। ਕਈ ਸਮੁੰਦਰੀ ਜਹਾਜ਼ ਜੋ ਕਿ ਇਹਨਾਂ ਬਾਸਮਤੀ ਚੌਲਾਂ ਦੇ ਨਾਲ ਲੱਦੇ ਹੋਏ ਹਨ, ਇਸ ਸਮੇਂ ਰਸਤੇ ਦੇ ਵਿੱਚ ਹਨ ਤੇ ਜੇ ਇਹ ਲੜਾਈ ਹੋਰ ਤੇਜ਼ ਹੁੰਦੀ ਹੈ ਜਾਂ ਲੰਬੀ ਖਿੱਚੀ ਜਾਂਦੀ ਹੈ, ਔਰ ਇਸ ਚੀਜ਼ ਦੇ ਪੂਰੇ ਆਸਾਰ ਬਣੇ ਹੋਏ ਨੇ ਕਿ ਇਹ ਲੰਬੀ ਖਿੱਚੀ ਜਾਏਗੀ ਜਾਂ ਹੋਰ ਤੇਜ਼ ਹੋ ਜਾਏਗੀ, ਤਾਂ ਇਹਨਾਂ ਜਹਾਜ਼ਾਂ ਨੂੰ ਵਾਪਸ ਮੁੜਨਾ ਪੈ ਸਕਦਾ ਹੈ, ਜਿਸ ਦੇ ਨਾਲ ਚੌਲ ਨਿਰਯਾਤ ਕਰਨ ਵਾਲੇ ਵਪਾਰੀਆਂ ਨੂੰ ਕਰੋੜਾਂ ਦਾ ਘਾਟਾ ਪਵੇਗਾ। ਤੇ ਇਸ ਦਾ ਅਸਰ ਜਿਹੜਾ ਹੈ, ਉਹ ਇਕੱਲੇ ਹੁਣ ਦੇ ਉੱਪਰ ਨਹੀਂ ਕਹਿ ਸਕਦੇ ਕਿ ਕਰੋੜਾਂ ਦਾ ਘਾਟਾ ਪਏਗਾ। ਇਸ ਚੀਜ਼ ਦਾ ਅਸਰ ਜਿਹੜਾ, ਇਸ ਘਾਟੇ ਦਾ ਅਸਰ ਹੈ, ਉਹ ਆਉਣ ਵਾਲੇ ਸੀਜ਼ਨ ਦੇ ਵਿੱਚ ਵੀ ਬਾਸਮਤੀ ਦੀ ਖਰੀਦ ਅਤੇ ਭਾਅ, ਇਹਨਾਂ ਦੋਨਾਂ ਚੀਜ਼ਾਂ ਤੇ ਪਵੇਗਾ। ਪੰਜਾਬ ਬਾਸਮਤੀ ਐਕਸਪੋਰਟਰਜ਼ ਐਸੋਸੀਏਸ਼ਨ ਦੇ ਅਸ਼ੋਕ ਸੇਠੀ ਕਹਿੰਦੇ ਹਨ ਕਿ ਇਹ ਲੜਾਈ ਸਾਨੂੰ ਵਾਰਾ ਨਹੀਂ ਖਾਂਦੀ ਹੈ। ਸਾਡੀ ਬਾਸਮਤੀ ਦੀ ਖੇਪ ਨੂੰ ਲੈ ਕੇ ਕਈ ਜਹਾਜ਼ ਰਸਤੇ ਵਿੱਚ ਹਨ। ਜੇ ਇਹ ਲੜਾਈ ਹੋਰ ਤਿੱਖੀ ਹੁੰਦੀ ਹੈ ਤਾਂ ਸਾਡੀ ਬਾਸਮਤੀ ਆਪਣੀ ਮੰਜ਼ਿਲ ਤੇ ਨਹੀਂ ਪਹੁੰਚ ਸਕੇਗੀ, ਜਿਸ ਦਾ ਅਰਥ ਹੈ ਕਿ ਸਿੱਧਾ ਕਰੋੜਾਂ ਦਾ ਘਾਟਾ।
ਖਾੜੀ ਦੇ ਅਰਬ ਦੇਸ਼ ਭਾਰਤ ਤੋਂ ਬਾਸਮਤੀ ਚੌਲਾਂ ਦੇ ਪ੍ਰਮੁੱਖ ਖਰੀਦਦਾਰ ਹਨ ਤੇ ਪੰਜਾਬ ਭਾਰਤ ਦੀ ਕੁੱਲ ਬਾਸਮਤੀ ਪੈਦਾਵਾਰ ਦਾ 40% ਹਿੱਸਾ ਜਿਹੜਾ ਹੈ ਉਹ ਉਗਾਉਂਦਾ ਹੈ। 40% ਬਾਸਮਤੀ ਪੰਜਾਬ ਦੇ ਵਿੱਚ ਉਗਾਈ ਜਾਂਦੀ ਹੈ। ਜਦੋਂ ਦਾ ਸਾਡੇ ਖਾੜੀ ਦੇਸ਼ਾਂ ਦੇ ਪਾਰਟਨਰਾਂ ਨੇ ਇਜ਼ਰਾਈਲ ਦੇ ਹਵਾਈ ਹਮਲੇ ਬਾਰੇ ਸਾਨੂੰ ਜਾਣਕਾਰੀ ਦਿੱਤੀ ਹੈ, ਸਾਡੀ ਤਾਂ ਰਾਤਾਂ ਦੀ ਨੀਂਦ ਉੱਡ ਗਈ ਹੈ। ਦੇਖੋ ਕਿਸਮਤ ਦੇ ਵਿੱਚ ਅੱਗੇ ਕੀ ਲਿਖਿਆ ਹੈ। ਸੇਠੀ ਸਾਹਿਬ ਕਹਿੰਦੇ ਹਨ, ਜੇ ਹਾਲਾਤ ਹੋਰ ਖਰਾਬ ਹੋਏ ਤਾਂ ਇਸ ਦੇ ਗੰਭੀਰ ਆਰਥਿਕ ਪਰਿਣਾਮ ਹੋਣਗੇ। ਸਾਡਾ ਨਿਰਯਾਤ ਦਾ 70% ਹਿੱਸਾ ਇਹਨਾਂ ਖਾੜੀ ਦੇ ਦੇਸ਼ਾਂ ਨੂੰ ਜਾਂਦਾ ਹੈ। ਢੋਆ ਢੁਆਈ ਵਾਲੀਆਂ ਕੰਪਨੀਆਂ ਨੂੰ ਵੀ ਕਾਫੀ ਪਰੇਸ਼ਾਨੀ ਹੋਵੇਗੀ ਜਾਂ ਉਹ ਆਪ ਪਰੇਸ਼ਾਨ ਨੇ। ਮਾਲ ਭੇਜਣ ਦੇ ਵਿੱਚ ਦੇਰੀ ਹੋਵੇਗੀ, ਵਪਾਰ ਦਾ ਸਾਰਾ ਢਾਂਚਾ ਹੀ ਹਿੱਲ ਜਾਵੇਗਾ। ਬੜੀ ਚਿੰਤਾ ਦਾ ਵਿਸ਼ਾ ਹੈ। ਇੱਕ ਹੋਰ ਸਮੱਸਿਆ ਹੈ ਕਿ ਇਹ ਸਾਰੇ ਮਾਲ ਦਾ ਹੁਣ ਅਸੀਂ ਬੀਮਾ ਵੀ ਨਹੀਂ ਕਰਵਾ ਸਕਦੇ, ਕਿਉਂਕਿ ਬੀਮਾ ਕੰਪਨੀਆਂ ਲੜਾਈ ਜਾਂ ਜੰਗ ਵਾਲੇ ਖੇਤਰ ਵਿੱਚ ਜਾ ਰਹੇ ਮਾਲ ਦਾ ਬੀਮਾ ਨਹੀਂ ਕਰਦੀਆਂ। ਸੋ ਇਹਨਾਂ ਜਹਾਜ਼ਾਂ ਦੀ, ਇਸ ਬਾਸਮਤੀ ਦਾ ਜੋ ਖੇਪ ਜਾ ਰਹੀ ਹੈ, ਉਹਦੀ ਇੰਸ਼ੋਰੈਂਸ ਵੀ ਨਹੀਂ ਕੀਤੀ ਜਾ ਸਕਦੀ। ਕਿਸੇ ਵੀ ਤਰੀਕੇ ਨਾਲ ਨੁਕਸਾਨ ਦੀ ਭਰਪਾਈ ਜਿਹੜੀ ਹੈ ਉਹ ਨਹੀਂ ਹੋ ਸਕਦੀ। ਇਸ ਦਾ ਖਦਸ਼ਾ ਸਾਰਿਆਂ ਨੂੰ ਬਣਿਆ ਹੋਇਆ ਹੈ। ਇਹ ਮਸਲਾ ਕੋਈ ਛੋਟਾ ਮਸਲਾ ਨਹੀਂ ਹੈ। Agriculture and Processed Food Products Export Development Authority, APEDA, ਇਸ ਦੇ ਕਹਿਣ ਮੁਤਾਬਕ ਜਾਂ ਜੋ ਅੰਕੜੇ ਇਸ ਏਜੰਸੀ ਵੱਲੋਂ ਜਾਰੀ ਕੀਤੇ ਗਏ ਨੇ, ਭਾਰਤ ਸਰਕਾਰ ਨੂੰ ਬਾਸਮਤੀ ਦੇ ਨਿਰਯਾਤ ਤੋਂ, ਮਤਲਬ ਐਕਸਪੋਰਟ ਤੋਂ, ਸਾਲ 2022 ਦੇ ਵਿੱਚ 48,000 ਕਰੋੜ ਰੁਪਏ ਦੀ ਵਿਦੇਸ਼ੀ ਮੁਦਰਾ ਦੀ ਕਮਾਈ ਹੋਈ ਸੀ। ਮਤਲਬ ਕੱਲੇ ਬਾਸਮਤੀ ਦੇ ਐਕਸਪੋਰਟਸ ਦੇ ਵਿੱਚੋਂ ਭਾਰਤ ਨੇ 48,000 ਕਰੋੜ ਰੁਪਏ ਦੀ ਫੋਰਨ ਕਰੰਸੀ ਜਿਹੜੀ ਹੈ ਉਹ ਕਮਾਈ ਸੀ ਸਾਲ 2022 ਦੇ ਵਿੱਚ। ਤੇ ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸਿਆ ਗਿਆ ਹੈ, ਪੰਜਾਬ ਦਾ ਉਸ ਦੇ ਵਿੱਚੋਂ ਹਿੱਸਾ 40% ਸੀ। ਇੱਕ ਹੋਰ ਐਕਸਪੋਰਟਰ ਨੇ ਅਰਵਿੰਦਰਪਾਲ ਸਿੰਘ ਚਾਵਲਾ, ਉਹ ਵੀ ਇਸ ਗੱਲ ਦੀ ਹਾਮੀ ਭਰਦੇ ਨੇ। ਉਹ ਕਹਿੰਦੇ ਨੇ ਕਿ ਸਾਊਦੀ ਅਰਬ ਤੋਂ ਬਾਅਦ ਈਰਾਨ ਭਾਰਤ ਦੀ ਬਾਸਮਤੀ ਦਾ ਦੂਜੇ ਨੰਬਰ ਦਾ ਨਿਰਯਾਤਕਰਤਾ ਹੈ। ਇਸ ਲੜਾਈ ਦਾ ਅਸਰ ਸਾਡੇ ਤੇ ਪੈਣਾ ਲਾਜ਼ਮੀ ਹੈ। ਪਤਾ ਨਹੀਂ ਸਥਿਤੀ ਕਿੰਨੀ ਕੁ ਲੰਬੀ ਖਿੱਚੀ ਜਾਵੇਗੀ। ਇਸ ਸਮੇਂ ਭਾਵੇਂ ਸੀਜ਼ਨ ਦਾ ਆਖਰੀ ਦੌਰ ਚੱਲ ਰਿਹਾ ਹੈ, ਅਸੀਂ ਸਾਰੇ ਭੁਗਤਾਨ ਦੀ ਉਡੀਕ ਕਰ ਰਹੇ ਹਾਂ। ਕਈ ਜਹਾਜ਼ ਹਜੇ ਰਸਤੇ ਵਿੱਚ ਹਨ। ਆਰਥਿਕ ਤੌਰ ਤੇ ਸਾਰੇ ਰਗੜੇ ਜਾਵਾਂਗੇ, ਕਿਉਂਕਿ ਇਹ ਸਾਰਾ ਮਾਲ ਜਿਹੜਾ ਭੇਜਿਆ ਜਾਂਦਾ, ਐਕਸਪੋਰਟ ਕੀਤਾ ਜਾਂਦਾ, ਉੱਥੇ ਪਹੁੰਚਦਾ ਹੈ।
ਭਾਵੇਂ ਇਹ ਕਿਹਾ ਜਾਂਦਾ ਹੈ ਕਿ ਹੁਣ ਸੀਜ਼ਨ ਦਾ ਅਖੀਰਲਾ ਦੌਰ ਹੈ, ਕਾਫੀ ਐਕਸਪੋਰਟ ਹੋ ਚੁੱਕਿਆ ਹੈ, ਪਰ ਉਹਦੀਆਂ ਪੇਮੈਂਟਾਂ ਹਜੇ ਨਹੀਂ ਆਈਆਂ, ਭੁਗਤਾਨ ਹਜੇ ਇਹਨਾਂ ਵਪਾਰੀਆਂ ਨੂੰ ਨਹੀਂ ਹੋਇਆ। ਔਰ ਜੇ ਜੰਗ ਇਸੇ ਤਰੀਕੇ ਨਾਲ ਚੱਲਦੀ ਰਹਿੰਦੀ ਹੈ, ਜੇ ਬੰਬਾਰੀ ਇਸ ਤਰੀਕੇ ਨਾਲ ਹੁੰਦੀ ਰਹਿੰਦੀ ਹੈ, ਉੱਥੋਂ ਦੇ ਜਿਹੜੇ ਐਕਸਪੋਰਟ ਦੇ ਵਪਾਰੀ ਇਹਨਾਂ ਦੇ ਪਾਰਟਨਰ ਨੇ, ਉਹਨਾਂ ਦਾ ਕਿੰਨਾ ਨੁਕਸਾਨ ਹੋਏਗਾ, ਉਹ ਭੁਗਤਾਨ ਕਰਨ ਦੀ ਸਥਿਤੀ ਵਿੱਚ ਹੋਣਗੇ ਵੀ ਜਾਂ ਨਹੀਂ, ਤੇ ਪੁਰਾਣੀਆਂ ਪੇਮੈਂਟਾਂ ਇਹਨਾਂ ਦੀਆਂ ਮਿਲਣਗੀਆਂ ਜਾਂ ਨਹੀਂ, ਉਹ ਸਾਰੇ ਦੇ ਉੱਤੇ ਵੀ ਪ੍ਰਸ਼ਨ ਚਿੰਨ੍ਹ ਜਿਹੜਾ ਹੈ ਲੱਗਿਆ ਹੋਇਆ ਹੈ। ਸੋ ਸਥਿਤੀ ਕੋਈ ਸੁਖਾਵੀਂ ਕਿਸੇ ਪਾਸਿਓਂ ਵੀ ਨਹੀਂ ਸਮਝੀ ਜਾ ਸਕਦੀ। ਜਿਹੜੇ ਰਸਤੇ ਦੇ ਵਿੱਚ ਚੌਲ ਨੇ, ਉਹ ਤਾਂ ਨੁਕਸਾਨ ਜਾਂ ਕੁਐਸਚਨ ਦੇ ਸਵਾਲਾਂ ਦੇ ਘੇਰੇ ਵਿੱਚ ਹੈ ਹੀ ਨੇ, ਜਿਹੜੇ ਪਹੁੰਚ ਚੁੱਕੇ ਨੇ ਉਹਨਾਂ ਦਾ ਭੁਗਤਾਨ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਹੈ। ਪਿਛਲੇ ਸਾਲ ਭਾਰਤ ਨੇ 60 ਮਿਲੀਅਨ ਟਨ ਬਾਸਮਤੀ ਨਿਰਯਾਤ ਕੀਤੀ ਸੀ ਤੇ ਉਸ ਵਿੱਚੋਂ 40 ਮਿਲੀਅਨ ਟਨ ਇਕੱਲਾ ਖਾੜੀ ਦੇ ਦੇਸ਼ਾਂ ਨੂੰ ਹੀ ਗਿਆ ਸੀ। ਹੁਣ ਅੱਗੇ ਦੇਖੋ ਕੀ ਬਣਦਾ। ਸੇਠੀ ਸਾਹਿਬ ਕਹਿੰਦੇ ਨੇ ਕਿ ਅਸੀਂ ਤਾਂ ਪਹਿਲਾਂ ਹੀ ਨੁਕਸਾਨ ਝੱਲ ਰਹੇ ਹਾਂ, ਪਾਕਿਸਤਾਨ ਤੇ ਅਫਗਾਨਿਸਤਾਨ ਦੇ ਨਾਲ ਵਪਾਰ ਬੰਦ ਹੈ ਕਿਉਂਕਿ ਸਾਡੇ ਆਪਣੇ ਗੁਆਂਢੀ ਦੇਸ਼ ਦੇ ਨਾਲ ਰਿਸ਼ਤੇ ਸੁਖਾਵੇਂ ਨਹੀਂ ਹਨ। ਪੰਜਾਬ ਪਹਿਲਾਂ ਹੀ ਲੈਂਡਲੌਕ ਸੂਬਾ ਹੈ, ਕਿਸੇ ਹੋਰ ਪਾਸੇ ਤੁਸੀਂ ਭੇਜ ਨਹੀਂ ਸਕਦੇ, ਨਿਰਯਾਤ ਨਹੀਂ ਕਰ ਸਕਦੇ ਹੋ। ਤੇ ਅੰਮ੍ਰਿਤਸਰ ਦੇ ਸਭ ਤੋਂ ਨੇੜੇ ਦੀ ਜੇ ਕੋਈ ਮੰਡੀ ਹੈ ਤਾਂ ਉਹ ਲਾਹੌਰ ਹੈ। ਪਰ ਮੌਜੂਦਾ ਹਾਲਾਤ ਇਸ ਤਰੀਕੇ ਦੇ ਬਣੇ ਹੋਏ ਨੇ ਕਿ ਇਹ ਮੁੱਦਾ ਚੱਕਿਆ ਵੀ ਨਹੀਂ ਜਾ ਸਕਦਾ, ਇਹਦੇ ਉੱਪਰ ਗੱਲ ਜਿਹੜੀ ਹੈ ਉਹ ਛੇੜੀ ਵੀ ਨਹੀਂ ਜਾ ਸਕਦੀ, ਇਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਹੈ। ਹੁਣ ਪੰਜਾਬ ਦੇ ਵਿੱਚ ਇਸ ਸਮੇਂ ਝੋਨੇ ਦੀ ਬਿਜਾਈ ਚੱਲ ਰਹੀ ਹੈ। ਇਹੀ ਸਮਾਂ ਹੁੰਦਾ ਹੈ ਜਦੋਂ ਕਿਸਾਨਾਂ ਨੇ ਇਸ ਗੱਲ ਦਾ ਫੈਸਲਾ ਕਰਨਾ ਹੁੰਦਾ ਕਿ ਉਹਨਾਂ ਨੇ ਝੋਨਾ ਬੀਜਣਾ ਹੈ ਜਾਂ ਬਾਸਮਤੀ ਵਾਲੇ ਪਾਸੇ ਜਾਣਾ ਹੈ। ਲੇਕਿਨ ਜੇ ਬਾਸਮਤੀ ਦਾ ਸੀਜ਼ਨ ਠੀਕ ਨਾ ਲੱਗੇ, ਉਹਨਾਂ ਨੂੰ ਇਹ ਡਰ ਹੋਵੇ ਕਿ ਅੱਗੇ ਸਾਨੂੰ ਘਾਟਾ ਪਊਗਾ ਜਾਂ ਘਾਟੇ ਦਾ ਸੌਦਾ ਦਿਖਾਈ ਦੇਵੇ, ਤਾਂ ਕਿਸਾਨ ਕੀ ਬਾਸਮਤੀ ਬੀਜਣਗੇ? ਕੀ ਉਹ ਇਸ ਚੀਜ਼ ਨੂੰ ਪ੍ਰੈਫਰ ਨਹੀਂ ਕਰਨਗੇ ਕਿ ਬਾਸਮਤੀ ਛੱਡ ਕੇ ਉਹ ਰਵਾਇਤੀ ਝੋਨਾ ਜਿਹੜਾ ਹੈ, paddy ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਬੀਜਣ? ਤਾਂ ਸੇਠੀ ਸਾਹਿਬ ਕਹਿੰਦੇ ਨੇ ਕਿ ਮੈਨੂੰ ਤਾਂ ਕਿਸਾਨਾਂ ਦੇ ਫੋਨ ਆਉਣੇ ਵੀ ਸ਼ੁਰੂ ਹੋ ਗਏ ਨੇ ਕਿ ਅੱਗੇ ਕੀ ਬਣੇਗਾ, ਹਾਲਾਤ ਕਿਸ ਤਰ੍ਹਾਂ ਦੇ ਬਣਨਗੇ। ਉਹ ਵੀ ਸਲਾਹ ਲੈਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਅਸੀਂ ਬਾਸਮਤੀ ਬੀਜੀਏ ਜਾਂ ਨਾ ਬੀਜੀਏ। ਜੇ ਨਿਰਯਾਤ ਦੇ ਵਿੱਚ ਦਿੱਕਤ ਆਉਂਦੀ ਹੈ ਤਾਂ ਸਾਰੀ ਬਾਸਮਤੀ ਜਿਹੜੀ ਹੈ ਉਹ ਭਾਰਤ ਦੇ ਵਿੱਚ ਹੀ ਵੇਚਣੀ ਪਵੇਗੀ ਤੇ ਭਾਰਤ ਦੇ ਵਿੱਚ ਲੋਕਲ ਜਿਹੜਾ ਬਾਜ਼ਾਰ ਹੈ ਉਸ ਵਿੱਚ ਬਾਸਮਤੀ ਦਾ ਮੁੱਲ ਕੋਈ ਜ਼ਿਆਦਾ ਨਹੀਂ ਮਿਲਦਾ। ਉਹ ਨਾਰਮਲ ਚੌਲਾਂ ਦੇ ਹਿਸਾਬ ਨਾਲ ਬਹੁਤ ਜ਼ਿਆਦਾ ਮੁੱਲ ਬਾਸਮਤੀ ਦਾ ਦੇਣਾ ਪ੍ਰੈਫਰ ਨਹੀਂ ਕਰਦੇ। ਹੁਣ ਮਸਲਾ ਪੰਜਾਬ ਵਾਸਤੇ ਕੀ ਬਣਿਆ ਹੋਇਆ ਹੈ? ਇੱਕ ਪਾਸੇ ਤਾਂ ਸਰਕਾਰ ਇਸ ਗੱਲ ਤੇ ਕਿਸਾਨਾਂ ਨੂੰ ਉਤਸ਼ਾਹਿਤ ਕਰ ਰਹੀ ਹੈ ਕਿ ਤੁਸੀਂ ਬਾਸਮਤੀ ਬੀਜਣ ਵਾਲੇ ਪਾਸੇ ਜਾਓ, ਕਿਉਂਕਿ ਇੱਕ ਤਾਂ ਬਾਸਮਤੀ ਦੇ ਵਿੱਚ ਤੁਹਾਨੂੰ ਮੁੱਲ ਜ਼ਿਆਦਾ ਮਿਲੇਗਾ, ਪੈਸੇ ਜ਼ਿਆਦਾ ਕਮਾਈ ਕਰੋਗੇ। ਦੂਸਰਾ, ਇਹ ਸ਼ਾਰਟ ਡਿਊਰੇਸ਼ਨ ਹੁੰਦੀ ਹੈ, ਪੱਕਣ ਨੂੰ ਘੱਟ ਸਮਾਂ ਲੱਗਦਾ ਹੈ, ਫਸਲ ਛੇਤੀ ਆ ਜਾਂਦੀ ਹੈ। ਇਸ ਕਰਕੇ ਇਹ ਬਾਕੀ ਜਿਹੜਾ ਰਵਾਇਤੀ ਝੋਨਾ ਉਸ ਨਾਲੋਂ ਘੱਟ ਪਾਣੀ ਖਾਂਦੀ ਹੈ। ਸੋ ਜੇ ਪੰਜਾਬ ਦਾ ਪਾਣੀ ਬਚਾਉਣਾ ਹੈ ਤਾਂ ਸਰਕਾਰ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਬਾਸਮਤੀ ਵੱਧ ਬੀਜੀ ਜਾਵੇ।
ਦੂਜੇ ਪਾਸੇ ਜਿਹੜੇ ਸਰਕਾਰ ਦੇ ਹੋਰ ਯਤਨ ਸੀਗੇ, ਜਿਵੇਂ ਸੀ ਉਹ ਕਿ ਡਾਇਰੈਕਟ ਸੀਡਿੰਗ ਦੀ ਗੱਲ ਹੁੰਦੀ ਸੀ, DSR ਰਾਹੀਂ ਝੋਨਾ ਬੀਜਿਆ ਜਾਵੇ, ਸਿੱਧਾ ਝੋਨੇ ਦੀ ਬਿਜਾਈ ਹੋਵੇ, 5 ਲੱਖ ਏਕੜ ਦਾ ਟੀਚਾ ਰੱਖਿਆ ਗਿਆ ਸੀ, ਉਹ ਬੁਰੀ ਤਰ੍ਹਾਂ ਫੇਲ ਹੋ ਗਿਆ ਹੈ, ਕਿਉਂਕਿ ਸਰਕਾਰ ਦੀਆਂ ਆਪਣੀਆਂ ਨੀਤੀਆਂ ਹੀ ਅਜਿਹੀਆਂ ਨੇ ਕਿ ਉਹਨਾਂ ਨੇ ਝੋਨੇ ਦੀ ਲਾਉਣ ਦੀ ਜਿਹੜੀ ਤਰੀਕ ਹੈ, ਉਸ ਨੂੰ 10 ਜੂਨ ਤੋਂ ਵਧਾ ਕੇ 1 ਜੂਨ ਕਰ ਦਿੱਤਾ ਗਿਆ ਸੀ। ਸੋ ਉਹ DSR ਵਾਲਾ ਸਿਸਟਮ ਜਾਂ ਉਹ ਟਾਰਗੇਟ ਜੋ ਕੋਸ਼ਿਸ਼ ਕੀਤੀ ਗਈ ਸੀ ਸਰਕਾਰ ਵੱਲੋਂ, ਉਹ ਫੇਲ ਹੋ ਚੁੱਕੀ ਹੈ। ਹੁਣ ਇਹੀ ਉਹਨਾਂ ਵੱਲੋਂ ਦੂਸਰਾ ਇੱਕ ਤਰੀਕਾ ਬਚਦਾ ਸੀ ਕਿ ਜੇ ਪਾਣੀ ਨੂੰ ਬਚਾਉਣਾ ਹੈ ਤਾਂ ਬਾਸਮਤੀ ਬੀਜਣ ਵਾਲੇ ਪਾਸੇ ਉਤਸ਼ਾਹਿਤ ਕੀਤਾ ਜਾਵੇ। ਲੇਕਿਨ ਇਸ ਜੰਗ ਕਰਕੇ ਜੇ ਤੌਖਲਾ ਇਹ ਬਣਿਆ ਹੋਇਆ ਹੈ ਕਿ ਉਸ ਬਾਸਮਤੀ ਦੀ ਜਿਹੜਾ ਐਕਸਪੋਰਟ ਹੈ, ਨਿਰਯਾਤ ਹੈ, ਹੋ ਪਾਊਗਾ ਜਾਂ ਨਹੀਂ ਹੋ ਪਾਊਗਾ, ਤੇ ਜੇ ਨਿਰਯਾਤ ਨਹੀਂ ਹੋ ਪਾਊਗਾ ਤਾਂ ਫਿਰ ਬਾਸਮਤੀ ਖਰੀਦਣੀ ਕਿਹਨੇ ਹੈ? ਉਹਦਾ ਮੁੱਲ ਨਹੀਂ ਮਿਲਣਾ, ਉਹਦਾ ਭਾਅ ਬਹੁਤ ਗਿਰ ਜਾਏਗਾ। ਤਾਂ ਕੀ ਫਿਰ ਕਿਸਾਨ ਅਜਿਹੇ ਹਾਲਾਤਾਂ ਦੇ ਵਿੱਚ ਬਾਸਮਤੀ ਬੀਜਣਗੇ ਜਾਂ ਪ੍ਰੈਫਰ ਕਰਨਗੇ? ਜੇ ਨਹੀਂ ਕਰਦੇ ਤਾਂ ਵੀ ਫਿਰ ਉਹ ਝੋਨੇ ਤੇ ਸ਼ਿਫਟ ਹੋ ਜਾਣਗੇ ਤੇ ਸਰਕਾਰ ਦਾ ਉਹ ਟੀਚਾ ਜਿਹੜਾ ਦੂਸਰਾ ਰਸਤਾ ਉਹਨਾਂ ਵੱਲੋਂ ਸੋਚਿਆ ਗਿਆ ਸੀ, ਉਹ ਵੀ ਪੂਰੇ ਤਰੀਕੇ ਨਾਲ ਫੇਲ ਹੋ ਜਾਏਗਾ ਤੇ ਜਿਹੜਾ ਗਰਾਊਂਡ ਵਾਟਰ ਹੈ, ਪੰਜਾਬ ਦੀ ਧਰਤੀ ਹੇਠਲਾ ਪਾਣੀ ਹੈ, ਉਸ ਤੇ ਬੋਝ ਹੋਰ ਵੱਧ ਜਾਏਗਾ, ਦਬਾਅ ਹੋਰ ਵੱਧ ਜਾਏਗਾ। ਇਹ ਵੀ ਸਾਡੇ ਸਾਰਿਆਂ ਦੇ ਸਾਹਮਣੇ ਹੈ। ਜੇ ਕਿਸਾਨਾਂ ਨੂੰ ਇਸ ਗੱਲ ਦਾ ਬਹੁਤਾ ਜਾਣਕਾਰੀ ਨਹੀਂ ਮਿਲਦੀ ਜਾਂ ਉਹ ਇੰਨੇ ਪ੍ਰੋਗਰੈਸਿਵ ਨਹੀਂ ਹੈ, ਅਗਾਂਹ ਵਧੂ ਨਹੀਂ ਹੈ ਕਿ ਉਹਨਾਂ ਨੂੰ ਇਸ ਗੱਲ ਦਾ ਅੰਦੇਸ਼ਾ ਹੋਵੇ ਕਿ ਹੁਣ ਬਾਸਮਤੀ ਬੀਜਣ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਰੇਟ ਉਹਦੇ ਫਲਕਚੁਏਟ ਹੋ ਸਕਦੇ ਨੇ, ਕਿਉਂਕਿ ਈਰਾਨ ਤੇ ਇਜ਼ਰਾਈਲ ਦੇ ਵਿੱਚ ਜੰਗ ਲੱਗੀ ਹੋਈ ਹੈ। ਉਹ ਇੰਨਾ ਦੂਰ ਦੀ ਸੋਚਦੇ ਹਨ ਜਾਂ ਨਹੀਂ? ਔਰ ਜੇ ਨਹੀਂ ਸੋਚਦੇ, ਫੇਰ ਵੀ ਬਾਸਮਤੀ ਬੀਜਦੇ ਨੇ, ਕਿਉਂਕਿ ਸਰਕਾਰ ਉਹਨਾਂ ਨੂੰ ਬੀਜਣ ਲਈ ਕਹਿ ਰਹੀ ਹੈ, ਤਾਂ ਵੀ ਉਹ ਨੁਕਸਾਨ ਝੱਲਣਗੇ, ਕਿਉਂਕਿ ਉਸ ਸਮੇਂ ਫਿਰ ਰੇਟ ਜਿਹੜੇ ਨੇ ਉਹ ਨੀਚੇ ਗਿਰਨਗੇ ਹੀ ਗਿਰਨਗੇ। ਉਹ ਜਿੰਨਾ ਭਾਅ ਸੋਚ ਰਹੇ ਨੇ, ਓਨਾ ਭਾਅ ਉਹਨਾਂ ਨੂੰ ਨਹੀਂ ਮਿਲੇਗਾ। ਉਹਨਾਂ ਦੀ ਫਸਲ ਮੰਡੀਆਂ 'ਚ ਰੁਲੇਗੀ ਤੇ ਉਹਨਾਂ ਦਾ ਆਰਥਿਕ ਨੁਕਸਾਨ ਹੋਵੇਗਾ। ਵਪਾਰੀ ਇਕੱਲੇ ਦਾ ਕਦੇ ਵੀ ਆਰਥਿਕ ਨੁਕਸਾਨ ਨਹੀਂ ਹੁੰਦਾ। ਉਹ ਅੱਗੇ ਪਹੁੰਚ ਕੇ ਐਂਡ ਜਿਹੜਾ ਯੂਜ਼ਰ ਹੈ, ਕਿਸਾਨ ਹੈ, ਉਹਦੇ ਤੇ ਜਾ ਕੇ ਹੀ ਉਹ ਨਿਕਲਣਾ ਹੈ, ਉੱਥੇ ਜਾ ਕੇ ਹੀ ਉਹ ਘਾਟਾ ਪੂਰਾ ਕਰਨ ਦੀ ਕੋਸ਼ਿਸ਼ ਕਰੇਗਾ ਵਪਾਰੀ, ਤੇ ਅੰਤ ਦੇ ਵਿੱਚ ਘਾਟਾ ਸਾਰਾ ਕਿਸਾਨ ਨੂੰ ਹੀ ਭੁਗਤਣਾ ਪਵੇਗਾ। ਇਹ ਵੀ ਸੱਚਾਈ ਹੈ। ਸੋ ਗੱਲ ਚਾਹੇ ਕਿਸੇ ਪਾਸੇ ਜਾਵੇ, ਜੇ ਬਾਸਮਤੀ ਬੀਜਦੇ ਨੇ ਤਾਂ ਨੁਕਸਾਨ ਕਿਸਾਨਾਂ ਦਾ ਹੋਵੇਗਾ, ਜਿਹਦੇ ਨਾਲ ਪੰਜਾਬ ਦੀ ਆਰਥਿਕਤਾ ਦਾ ਨੁਕਸਾਨ ਹੋਵੇਗਾ। ਜੇ ਨਹੀਂ ਬੀਜਦੇ ਤੇ ਰਵਾਇਤੀ ਝੋਨੇ ਵੱਲ ਆ ਜਾਂਦੇ ਨੇ, ਤਾਂ ਉੱਥੇ ਵੀ ਪਾਣੀ ਦਾ ਨੁਕਸਾਨ ਹੋਵੇਗਾ। ਉਹ ਵੀ ਪੰਜਾਬ ਦਾ ਨੁਕਸਾਨ ਹੋ ਰਿਹਾ ਕਿ ਪੰਜਾਬ ਦੀ ਧਰਤੀ ਹੇਠਲਾ ਪਾਣੀ ਬਹੁਤ ਤੇਜ਼ੀ ਨਾਲ ਖਤਮ ਹੋ ਰਿਹਾ ਹੈ ਤੇ ਇਹ ਖਿੱਤਾ ਛੇਤੀ ਹੀ ਮਾਰੂਥਲ ਬਣਨ ਵਾਲੇ ਪਾਸੇ ਵੱਧ ਰਿਹਾ ਹੈ, ਤੇਜ਼ੀ ਨਾਲ ਵੱਧ ਰਿਹਾ ਹੈ। ਤੇ ਜੇ ਮਾਰੂਥਲ ਬਣਦਾ ਹੈ ਤਾਂ ਪੰਜਾਬ ਵੈਸੇ ਹੀ ਖਤਮ ਹੋ ਜਾਏਗਾ, ਕਿਉਂਕਿ ਸਾਰਾ ਪੰਜਾਬ ਖੇਤੀ ਦੇ ਸਿਰ ਤੇ ਹੀ ਖੜ੍ਹਾ ਹੈ, ਖੇਤੀ ਦੇ ਸਿਰ ਤੇ ਹੀ ਸਾਰੀ ਆਰਥਿਕਤਾ ਚੱਲ ਰਹੀ ਹੈ। ਸੋ ਦੋਨੋਂ ਪਾਸੇ ਹੀ ਨੁਕਸਾਨ ਪੰਜਾਬ ਦਾ ਹੋ ਰਿਹਾ ਹੈ।
ਮਾਮਲਾ ਇੰਨਾ ਗੰਭੀਰ ਹੈ, ਇੰਨਾ ਗੰਭੀਰ ਵਿਸ਼ਾ ਹੈ, ਲੇਕਿਨ ਅਫਸੋਸ ਸਭ ਤੋਂ ਵੱਧ ਇਹ ਹੈ ਕਿ ਇਸ ਸਮੇਂ ਜੋ ਪੰਜਾਬ ਦੇ ਮੀਡੀਆ ਦੇ ਵਿੱਚ, ਸੋਸ਼ਲ ਮੀਡੀਆ ਦੇ ਵਿੱਚ ਪਿਛਲੇ 2 ਦਿਨਾਂ ਤੋਂ ਚਰਚਾ ਹੋ ਰਹੀ ਹੈ, ਉਹ ਇਸ ਵਿਸ਼ੇ ਤੇ ਬਿਲਕੁਲ ਨਹੀਂ ਹੋ ਰਹੀ। ਚਰਚਾ ਇਸ ਗੱਲ ਤੇ ਹੋ ਰਹੀ ਹੈ ਕਿ ਮਹਿਰੋਂ ਕਿੱਡਾ ਕੁ ਵੱਡਾ ਸੂਰਮਾ ਹੈ, ਅੰਮ੍ਰਿਤਪਾਲ ਮਹਿਰੋਂ ਨੇ ਇੱਕ ਲਾਚਾਰ ਬੇਸਹਾਰਾ ਔਰਤ ਦਾ ਕਤਲ ਕਰਵਾ ਕੇ ਜਾਂ ਕਰਕੇ ਕਿੱਡੀ ਕੁ ਵੱਡੀ ਮੱਲ ਮਾਰ ਲਈ ਹੈ, ਕੀ ਉਸਨੇ ਸਿੱਖੀ ਦਾ ਘਾਣ ਹੋਣ ਤੋਂ ਬਚਾ ਲਿਆ ਹੈ, ਇਸ ਦੇ ਉੱਪਰ ਚਰਚਾ ਚੱਲ ਰਹੀ ਹੈ। ਕਿਸੇ ਨੇ ਆਪਦੇ ਨਾਮ ਦੇ ਪਿੱਛੇ ਕੌਰ ਲਾ ਕੇ ਸਾਰੀ ਸਿੱਖੀ ਨੂੰ ਬਦਨਾਮ ਕਰ ਦਿੱਤਾ, ਸੋਸ਼ਲ ਮੀਡੀਆ ਤੇ ਗੰਦ ਪਾਇਆ ਹੋਇਆ ਹੈ ਜੀ। ਧਮਕੀਆਂ ਮਿਲ ਰਹੀਆਂ ਨੇ, ਜਿਹੜੇ ਹੋਰ ਵੀ ਇਸ ਤਰ੍ਹਾਂ ਦੇ ਇਨਫਲੂਐਂਸਰ ਹੈਗੇ ਨੇ, ਉਹਨਾਂ ਨੂੰ ਵੀ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਇਸ ਦੇ ਉੱਪਰ ਹੀ ਸਾਰੀ ਚਰਚਾ ਹੋ ਰਹੀ ਹੈ, ਕੀਤੀ ਜਾ ਰਹੀ ਹੈ। ਇੱਥੋਂ ਤੱਕ ਕਿ ਜਿਹੜੇ ਆਪਣੇ ਆਪ ਨੂੰ ਪੰਜਾਬ ਦੇ ਬੁੱਧੀਜੀਵੀ ਕਹਾਉਂਦੇ ਨੇ ਜਾਂ ਵੱਡੇ ਪੱਤਰਕਾਰ ਜਾਂ ਚਿੰਤਕ ਕਹਾਉਂਦੇ ਨੇ, ਉਹਨਾਂ ਦਾ ਵੀ ਪਿਛਲੇ 2 ਦਿਨਾਂ ਤੋਂ ਸਾਰਾ ਜ਼ੋਰ ਇਸੇ ਉੱਪਰ ਹੀ ਲੱਗਿਆ ਹੋਇਆ ਹੈ। ਤੇ ਉਹ ਕਈ ਤਾਂ ਇਹਦੇ ਵਿੱਚ ਇਹ ਐਂਗਲ ਵੀ ਵਾੜ ਕੇ ਦਿਖਾ ਰਹੇ ਨੇ ਕਿ ਦੇਖੋ ਜੀ, ਕੇਂਦਰ ਸਰਕਾਰ ਦੀ ਸਾਜ਼ਿਸ਼ ਦਾ ਨਤੀਜਾ ਹੈ, ਹੁਣ ਉਹਦਾ ਮੁਕਾਬਲਾ ਕਰ ਦਿੱਤਾ ਜਾਏਗਾ, ਇਹ ਸਾਰਾ ਕੁਝ ਉਹਨੂੰ ਫਸਾਉਣ ਲਈ ਕੀਤਾ ਜਾ ਰਿਹਾ ਹੈ। ਪਤਾ ਨਹੀਂ ਬੇਸਿਰ ਪੈਰ ਦੀਆਂ ਕਿੱਥੋਂ ਕਿੱਥੋਂ ਦੀਆਂ ਗੱਲਾਂ ਲਿਆ ਕੇ ਸਾਰਾ ਸਮਾਂ ਇਸੇ ਚਰਚਾ ਦੇ ਉੱਤੇ ਨਸ਼ਟ ਕੀਤਾ ਜਾ ਰਿਹਾ ਹੈ। ਜਿਹੜੇ ਅਸਲੀ ਮੁੱਦੇ ਪੰਜਾਬ ਦੇ ਹਨ, ਜਿਹੜੇ ਪੰਜਾਬ ਦੇ ਜਨ ਜੀਵਨ ਨੂੰ ਪ੍ਰਭਾਵਿਤ ਕਰਦੇ ਨੇ, ਪਾਣੀ ਜੇ ਖਤਮ ਹੋ ਗਿਆ ਜਾਂ ਘਟ ਗਿਆ, ਹੋਰ ਘਟ ਗਿਆ, ਤਾਂ ਸਾਰਾ ਭੁਗਤਣਾ ਜਿਹੜਾ ਉਹਦਾ ਨੁਕਸਾਨ ਹੈ, ਉਹ ਆਮ ਜਨਤਾ ਨੂੰ, ਇਹਨਾਂ ਲੋਕਾਂ ਨੂੰ ਹੀ ਪਵੇਗਾ। ਫੇਰ ਇਹ ਸਿਰਫ ਸਰਕਾਰਾਂ ਨੂੰ ਗਾਲਾਂ ਕੱਢਣਗੇ ਸੋਸ਼ਲ ਮੀਡੀਆ ਤੇ, ਹੋਰ ਕੁਝ ਨਹੀਂ ਕਰਨਗੇ। ਜੇ ਕਿਸਾਨ ਇਸ ਬਾਸਮਤੀ ਦੇ ਰੇਟ ਘਟਣ ਕਰਕੇ ਉਹ ਨੁਕਸਾਨ ਦੇ ਵਿੱਚ ਆਉਂਦੇ ਨੇ, ਉਹ ਵੀ ਆਰਥਿਕਤਾ ਸਾਰੀ ਪੰਜਾਬ ਦੇ ਉੱਪਰ ਹੀ ਅਸਰ ਪੈਣਾ ਹੈ। ਪੰਜਾਬ ਦੇ ਇੱਕ ਵੱਡੇ ਵਰਗ ਦੇ ਉੱਤੇ ਇਸ ਦਾ ਸਿੱਧਾ ਅਸਰ ਪਏਗਾ ਤੇ ਉਹ ਵੀ ਇਹਨਾਂ ਲੋਕਾਂ ਦੇ ਹੀ ਪਰਿਵਾਰ ਨੇ ਜਿਨ੍ਹਾਂ ਦੇ ਉੱਤੇ ਇਸ ਚੀਜ਼ ਦਾ ਸਿੱਧਾ ਅਸਰ ਪਏਗਾ। ਪਰ ਇਹਨਾਂ ਲੋਕਾਂ ਨੂੰ ਉਸ ਚੀਜ਼ ਦੀ ਕੋਈ ਚਿੰਤਾ ਨਹੀਂ ਹੈ, ਕੋਈ ਫਿਕਰ ਨਹੀਂ ਹੈ। ਇਹ ਸਿਰਫ ਸੋਸ਼ਲ ਮੀਡੀਆ ਤੇ ਕਿਹਨੇ ਗੰਦ ਪਾਇਆ, ਕੌਣ ਬਚਾ ਰਿਹਾ, ਇਸ ਦੇ ਉੱਪਰ ਹੀ ਆਪਣਾ ਸਾਰਾ ਐਨਰਜੀ, ਸਾਰਾ ਧਿਆਨ ਬਰਬਾਦ ਕਰ ਰਹੇ ਨੇ, ਸਾਰਾ ਜਿਹੜਾ ਵਕਤ ਹੈ ਉਹ ਨਸ਼ਟ ਕਰ ਰਹੇ ਨੇ। ਔਰ ਇੱਕ ਵੀ ਕੰਮ ਦੀ ਗੱਲ ਦੇ ਉੱਤੇ, ਇਹਨਾਂ ਮੁੱਦਿਆਂ ਦੇ ਉੱਤੇ ਜੋ ਅਸਲੀ ਮੁੱਦੇ ਨੇ ਪੰਜਾਬ ਦੇ ਉੱਤੇ, 1 ਮਿੰਟ ਦੀ ਵੀ ਚਰਚਾ ਨਹੀਂ ਹੋ ਰਹੀ। ਜੇ ਥੋੜ੍ਹੀ ਬਹੁਤ ਕੋਈ ਚਰਚਾ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਉਹ ਵੀ ਤੇਲ ਦੇ ਭਾਅ ਵਧਣ ਦੀ ਕੋਸ਼ਿਸ਼ ਜਾਂ ਉਸ ਦੇ ਉੱਪਰ ਚਰਚਾ ਕੀਤੀ ਜਾ ਰਹੀ ਹੈ। ਚੌਲਾਂ ਤੇ, ਬਾਸਮਤੀ ਤੇ, ਕਿਸਾਨ ਤੇ ਇਹਦਾ ਕੀ ਅਸਰ ਹੋਏਗਾ, ਉਸ ਦੀ ਚਰਚਾ ਕੋਈ ਵੀ ਕਰਨਾ ਮੁਨਾਸਬ ਨਹੀਂ ਸਮਝ ਰਿਹਾ। ਪਤਾ ਨਹੀਂ ਕਿਉਂ, ਸ਼ਾਇਦ ਉਹਨਾਂ ਵਾਸਤੇ ਵਿਊਜ਼ ਜ਼ਿਆਦਾ ਜ਼ਰੂਰੀ ਨੇ, ਮੁੱਦੇ ਪੰਜਾਬ ਦੇ ਅੱਗੇ ਲੈ ਕੇ ਆਉਣੇ ਸ਼ਾਇਦ ਉਨਾ ਜ਼ਿਆਦਾ ਜ਼ਰੂਰੀ ਨਾ ਹੋਣ। ਇਹੀ ਇੱਕ ਕਾਰਨ ਸਾਨੂੰ ਸਮਝ 'ਚ ਆਉਂਦਾ ਹੈ। ਪਰ ਸਾਡੀ ਕੋਸ਼ਿਸ਼ ਜਾਰੀ ਰਹੇਗੀ, ਅਸੀਂ ਜੋ ਅਸਲ ਮੁੱਦੇ ਨੇ ਉਹ ਤੁਹਾਡੇ ਅੱਗੇ ਲੈ ਕੇ ਆਉਂਦੇ ਰਹਾਂਗੇ ਤਾਂ ਕਿ ਤੁਸੀਂ ਚਰਚਾ ਦਾ ਹਿੱਸਾ ਬਣ ਸਕੋ, ਸਮਝ ਸਕੋ ਕਿ ਕਿੰਨ੍ਹਾਂ ਚੀਜ਼ਾਂ ਦੇ ਨਾਲ ਪੰਜਾਬ ਨੂੰ ਨੁਕਸਾਨ ਹੋ ਸਕਦਾ ਹੈ, ਕਿੰਨਾਂ ਚੀਜ਼ਾਂ ਤੋਂ ਬਚਣ ਦੀ ਲੋੜ ਹੈ। ਸੋ ਇਸੇ ਤਰ੍ਹਾਂ ਉਪਰਾਲੇ ਸਾਡੇ ਜਾਰੀ ਰਹਿਣਗੇ। ਉਦੋਂ ਤੱਕ ਦੇ ਲਈ ਇਜਾਜ਼ਤ ਦਿਓ। ਧੰਨਵਾਦ।